ਅੱਜ ਤੜਕੇ ਸਮਰਾਲਾ ਨੇੜੇ ਘੁਲਾਲ ਟੋਲ ਪਲਾਜ਼ਾ ਦੇ ਕੋਲ ਇੱਕ ਕਾਰ ਨੇ ਸਾਈਕਲ ਸਵਾਰ ਬਜ਼ੁਰਗ ਨੂੰ ਭਿਆਨਕ ਟੱਕਰ ਮਾਰ ਦਿੱਤੀ ਹੈ। ਸੋ ਪੈਂਹਠ ਸਾਲਾ ਮੇਹਰ ਸਿੰਘ ਪਿੰਡ ਰੋਲਾ ਦਾ ਰਹਿਣ ਵਾਲਾ ਤੇ ਦਿਹਾੜੀ ਕੰਮ ਦੇ ਲਈ ਘਰ ਤੋਂ ਨਿਕਲਿਆ ਸੀ ਤੇ ਸੜਕ ਪਾਰ ਕਰਦੇ ਸਮੇਂ ਹਾਦਸਾ ਵਾਪਰ ਗਿਆ, ਉਹ ਜਿਸ ਨੂੰ ਕਿ ਗੰਭੀਰ ਹਾਲਤ ਵਿੱਚ ਤੁਰੰਤ ਸਮਰਾਲਾ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਦੀ ਨਾਜ਼ੁਕ ਹਾਲਤ ਦੇ ਮੱਦੇਨਜ਼ਰ ਚੰਡੀਗੜ੍ਹ ਰੈਫਰ ਕਰ ਦਿੱਤਾ ਹੈ। ਸੋ ਜ਼ਖਮੀ ਦੀ ਨੂੰਹ ਨੇ ਦੱਸਿਆ ਕਿ ਮੇਹਰ ਸਿੰਘ ਪਰਿਵਾਰ ਦਾ ਕਮਾਉਣ ਵਾਲਾ ਇੱਕੋ ਮੈਂਬਰ ਹੈ। ਸੋ ਡਾਕਟਰ ਗਗਨਦੀਪ ਕੌਰ ਨੇ ਪੁਸ਼ਟੀ ਕੀਤੀ ਹੈ ਕਿ ਬਜ਼ੁਰਗ ਨੂੰ ਸਿਰ ਅਤੇ ਸਰੀਰ ਉੱਤੇ ਗੰਭੀਰ ਸੱਟਾਂ ਲੱਗੀਆਂ ਨੇ। ਸੋ ਵੱਧ ਇਲਾਜ ਦੇ ਲਈ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਹੈ।
ਹਾਂਜੀ, ਹਰਪ੍ਰੀਤ ਕੌਰ ਆ ਜੀ।
ਜਿਹਨਾਂ ਦਾ ਐਕਸੀਡੈਂਟ ਹੋਇਆ, ਤੁਹਾਡੇ ਕੀ ਲੱਗਦੇ ਨੇ?
ਜੀ, ਇਹ ਮੇਰੇ ਸਹੁਰਾ ਸਾਹਿਬ ਨੇ।
ਇਹ ਕਿੱਥੇ ਦੇ ਰਹਿਣ ਵਾਲੇ ਨੇ?
ਜੀ, ਇਹ ਪਿੰਡ ਦੇ ਘੁਲਾਲ ਦੇ ਰਹਿਣ ਵਾਲੇ ਨੇ।
ਅਹ ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਜੀ ਪੈਂਹਠ ਸਾਲ ਦੀ ਉਮਰ ਆ।
ਇਹ ਕਿੱਥੇ ਹੋਇਆ, ਕਿੱਥੇ ਐਕਸੀਡੈਂਟ?
ਜੀ, ਇਹ ਰੋੜੇ ਘਰੋਂ ਰੋਟੀ ਖਾ ਕੇ ਤੁਰੇ ਸੀ, ਕਹਿੰਦੇ ਜੀ ਮੈਂ ਕੰਮ ਤੇ ਜਾ ਰਿਹਾ, ਰਾਸਤੇ ਵਿੱਚ ਜੀ ਗੱਡੀ ਨੇ ਇਹਨਾਂ ਰੌਲਾ ਪੈਂਦਾ, ਉੱਥੇ ਆ ਕੇ ਐਕਸੀਡੈਂਟ ਹੋ ਗਿਆ ਜੀ ਇਹਨਾਂ ਦਾ।
ਅੱਛਾ, ਇਹ ਕੰਮ ਕੀ ਕਰਦੇ ਸੀ?
ਜੀ, ਇਹ ਦਿਹਾੜੀ ਜੋਤੇ ਕਰਦੇ, ਮਿਸਤਰੀਆਂ ਜਾ ਰਹੇ ਸੀ।
ਅੱਛਾ, ਇਹ ਕਿੱਥੇ ਅਹ ਸਾਈਕਲ ਤੇ ਜਾ ਰਹੇ ਸੀ?
ਹਾਂਜੀ, ਸਾਈਕਲ ਤੇ ਜਾ ਰਹੇ ਸੀ ਜੀ, ਗੱਡੀ ਆ ਕੇ ਵਿੱਚ ਵੱਜੀ ਜੀ।
ਕਿੰਨੀ ਕਿੱਦਾਂ ਦੀ ਕੰਡੀਸ਼ਨ ਹੋਣਾ ਇਹਨਾਂ ਦੀ, ਕਿਵੇਂ ਨੇ?
ਜੀ, ਇਹ ਬਹੁਤ ਸੀਰੀਅਸ ਨੇ ਜੀ, ਕੁਝ ਕਹਿ ਨਹੀਂ ਸਕਦੇ ਅਸੀਂ ਅਸੀਂ ਲੈ ਕੇ ਜਾ ਰਹੇ ਹਾਂ।
ਕਿੱਥੇ, ਲੁ- ਚੰਡੀਗੜ੍ਹ ਲੈ ਕੇ ਜਾ?
ਚੰਡੀਗੜ੍ਹ ਬੱਤੀ ਚ ਲੈ ਕੇ ਜਾ ਰਹੇ ਹਾਂ ਜੀ।
ਠੀਕ ਹੈ।
ਅਸੀਂ ਇੰਨੇ ਜੀ ਹੈ ਜੋਗੇ ਨਹੀਂ, ਅਸੀਂ ਇਹ ਇਲਾਜ ਵੀ ਨਹੀਂ ਕਰਾ ਸਕਦੇ।
ਕੋਈ ਗੱਲ ਨੀ। ਅਹ ਡਾਕਟਰ ਸਾਹਿਬ, ਨਾਮ ਕੀ ਤੁਹਾਡਾ?
ਮੇਰਾ ਨਾਮ ਡਾਕਟਰ ਗਗਨਦੀਪ ਕੌਰ ਹੈ।
ਇੱਕ ਪੇਸ਼ੈਂਟ ਆਇਆ, ਕੀ ਪੇਸ਼ੈਂਟ ਆ, ਕਿੰਨੀ ਕੁ ਉਮਰ ਹੈ ਜੀ?
ਜੀ, ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀ ਨੌ ਵੱਜ ਕੇ ਦਸ ਮਿੰਟ ਤੇ ਆਰਐਸਏ ਦੇ ਰੋਡ ਸਾਈਡ ਐਕਸੀਡੈਂਟ ਦੇ ਨਾਲ। ਪੇਸ਼ੈਂਟ ਦਾ ਨਾਮ ਮੇਹਰ ਸਿੰਘ ਹੈ, ਏਜ ਅਰਾਊਂਡ ਪੈਂਹਠ ਇਅਰਸ ਹੈ ਤੇ ਐਕਸੀਡੈਂਟ ਘੁਲਾਲ ਟੋਲ ਪਲਾਜ਼ਾ ਦੇ ਉੱਤੇ ਹੋਇਆ। ਪੇਸ਼ੈਂਟ ਨੂੰ ਫਸਟ ਏਡ ਦੇ ਕੇ ਆਪਾਂ, ਪੇਸ਼ੈਂਟ ਸਿਕ ਸੀਗਾ, ਇਸ ਕਰਕੇ ਉਹਨੂੰ ਆਪਾਂ ਬੱਤੀ ਰੈਫਰ ਕਰ ਦਿੱਤਾ।
ਕਿੰਨੀ ਕੁ ਉਮਰ ਹੈ ਪੇਸ਼ੈਂਟ ਦੀ?
ਪੈਂਹਠ ਦੇ ਅਰਾਊਂਡ ਦੱਸ ਰਹੇ ਸੀ।
ਤੇ ਕਿੱਥੇ ਦਾ ਰਹਿਣਾ, ਕਿੱਥੇ ਦਾ?
ਘੁਲਾਲ ਦਾ ਹੀ ਦੱਸਣਾ ਜੀ।
ਕੋਲਾਵੀ ਸਾਹਿਬ ਦਾ। ਤਾਂ ਕਿਹੜੀ ਜਗ੍ਹਾ ਰੈਫਰ ਕੀਤਾ ਜੀ?
ਬੱਤੀ।
ਬੱਤੀ।
ਜੀਐਮਸੀਐਚ ਬੱਤੀ।
ਠੀਕ ਹੈ, thank you.
ਜੀ।